ਜਗਜੀਤ ਸਿੰਘ ਜੀ, ਭਾਰਤ ਅਤੇ ਪਾਕਿਸਤਾਨ ਵਿਚਕਾਰ ਇਸ ਵਕਤ ਜੋ ਹਾਲਾਤ ਨੇ ਉਹ ਕਾਫੀ ਜ਼ਿਆਦਾ ਤਲਖੀ ਭਰੇ ਨੇ। ਦੋਹਾਂ ਦੇਸ਼ਾਂ ਵੱਲੋਂ ਕਾਫੀ ਸਖਤੀ ਇੱਕ ਦੂਜੇ ਤੇ ਵਧਾਈ ਜਾ ਰਹੀ ਹੈ। ਕਈ ਵੱਡੇ ਫੈਸਲੇ ਭਾਰਤ ਸਰਕਾਰ ਵੱਲੋਂ ਲਏ ਗਏ ਨੇ। ਕਿਵੇਂ ਦੇਖਦੇ ਹੋ ਇਸ ਸਾਰੀ ਤਲਖੀ ਨੂੰ? ਜੰਗ ਲੱਗਣ ਦੇ ਆਸਾਰ ਵੀ ਲੱਗਦੇ ਪਏ ਨੇ, ਕੁਝ ਵੱਡਾ ਹੋਣ ਵਾਲਾ ਹੈ, ਕੀ ਨਤੀਜੇ ਹੋਣਗੇ? ਕਿਵੇਂ ਦੇਖਦੇ ਹੋ ਸਾਰੇ ਘਟਨਾ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਛੱਬੀ ਜਾਣਿਆਂ ਦੀ ਮੌਤ ਹੋ ਗਈ, ਕਤਲ ਕਰ ਦਿੱਤਾ ਗਿਆ। ਇਹ ਬੜਾ ਦੁਖਦਾਈ ਵਰਤਾਰਾ ਜਿਹੜਾ ਹੈਗਾ ਉਹ ਜੰਮੂ ਕਸ਼ਮੀਰ ਦੀ ਧਰਤੀ ਦੇ ਉੱਤੇ ਬਹੁਤ ਦੇਰ ਬਾਅਦ ਹੋਇਆ। ਆਪਾਂ ਦੇਖਦੇ ਹਾਂ ਕਿ ਇਸ ਤੋਂ ਪਹਿਲਾਂ ਪੁਲਵਾਮਾ ਘਟਨਾ ਹੀ ਵੱਡੀ ਘਟਨਾ ਮੰਨੀ ਜਾਂਦੀ ਸੀ, ਪਰ ਹੁਣ ਤੋਂ ਬਾਅਦ ਪਹਿਲਗਾਮ ਵਾਲੀ ਜਿਹੜੀ ਇਹ ਘਟਨਾ ਹੈਗੀ ਆ ਉਹ ਇੱਕ ਹੋਰ ਦਰਜ ਹੋ ਗਈ ਹੈ, ਜਿਹਦੇ ਵਿੱਚ ਸ਼ਨਾਖਤੀ ਕਾਰਡ ਦੇਖ ਕੇ ਜਾਂ ਫਿਰ ਧਰਮ ਪੁੱਛ ਕੇ ਬੰਦੇ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ, ਜਿਹਦੇ ਵਿੱਚੋਂ ਕੋਈ ਸਰਕਾਰੀ ਨੌਕਰੀ ਕਰ ਰਿਹਾ ਸੀ, ਕੋਈ ਪ੍ਰਾਈਵੇਟ ਨੌਕਰੀ ਕਰ ਰਿਹਾ ਸੀ। ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਕੋਈ ਨਵਾਂ ਵਿਆਹ ਕੇ ਆਇਆ ਹੋਇਆ ਜੋੜਾ ਸੀ ਤੇ ਜਾਂ ਫਿਰ ਕੋਈ ਵੈਸੇ ਕਹਿ ਲਈਏ ਕਪਲ, ਕੋਈ ਬਜ਼ੁਰਗ ਕਪਲ ਸੀ। ਸੋ ਸਾਰਿਆਂ ਨੂੰ ਹੀ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਤਲਖੀ ਜਿਵੇਂ ਤੁਸੀਂ ਕਿਹਾ ਕਿ ਦੋਨਾਂ ਮੁਲਕਾਂ ਦੇ ਵਿੱਚ ਵੱਧ ਗਈ ਹੈ। ਹਾਲਾਂਕਿ ਕਿਸੇ ਵੀ ਜਥੇਬੰਦੀ ਵੱਲੋਂ ਹਾਲੇ ਤੱਕ ਇਹ ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਲਈ ਗਈ ਕਿ ਇਹ ਘਟਨਾ ਸਾਡੇ ਵੱਲੋਂ ਕੀਤੀ ਗਈ ਹੈ, ਪਰ ਭਾਰਤੀ ਮੀਡੀਆ ਦੇ ਉੱਤੇ ਜ਼ਰੂਰ ਇਹ ਚੱਲ ਰਿਹਾ ਕਿ ਜੰਗ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਜਿਹੜੀ ਜੰਗ ਦੀ ਗੱਲ ਹੈਗੀ ਹੈ, ਅਫੀਸ਼ੀਅਲ ਤੌਰ ਦੇ ਉੱਤੇ ਕੋਈ ਵੀ ਵੱਡਾ ਮੀਡੀਆ, ਕੋਈ ਜ਼ਿੰਮੇਵਾਰ ਅਦਾਰਾ, ਇੰਟਰਨੈਸ਼ਨਲ ਅਦਾਰਾ ਜਿਹੜਾ ਹੈਗਾ ਉਹ ਕੋਈ ਵੀ ਗੱਲ ਨਹੀਂ ਦਿਖਾ ਰਿਹਾ। ਸਿਰਫ ਗੋਦੀ ਮੀਡੀਆ ਦੇ ਕੁਝ ਚੈਨਲ ਜਿਹੜੇ ਨੇ ਉਹ ਇਸ ਤਰ੍ਹਾਂ ਦਿਖਾ ਰਹੇ ਨੇ, ਜਿਵੇਂ ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ ਕਿ ਇਜ਼ਰਾਈਲ ਵਾਲੀ ਜਿਹੜੀ ਘਟਨਾ, ਇਜ਼ਰਾਈਲ ਦਾ ਤੇ ਜੋ ਗਾਜ਼ਾ ਦਾ ਝਗੜਾ ਚੱਲ ਰਿਹਾ, ਸੋ ਉਸ ਉਹਦੇ ਉੱਤੇ ਵੀ ਉਹਨਾਂ ਨੇ ਇੱਕ ਤਰ੍ਹਾਂ ਦਾ ਕਹਿ ਲਈਏ ਪਿੱਛੇ ਸਾਇਰਨ ਲਾ ਲਾ ਕੇ ਨਿਊਜ਼ਾਂ ਦੇਣੀਆਂ, ਬ੍ਰੇਕਿੰਗ ਨਿਊਜ਼ ਦੇਣੀ ਸ਼ੁਰੂ ਕਰ ਦਿੱਤੀ ਸੀ, ਤੇ ਹੁਣ ਵੀ ਉਹੀ ਕੁਝ ਜਿਹੜਾ ਹੈਗਾ ਚੱਲ ਰਿਹਾ, ਜਿਹਦੇ ਨਾਲ ਕਿ ਦੇਸ਼ ਦੇ ਜਿਹੜੇ ਲੋਕ ਨੇ, ਜਿਹੜੇ ਟੀਵੀ ਦੇਖਦੇ ਨੇ, ਇਹਨਾਂ ਚੈਨਲਾਂ ਨੂੰ ਵੇਖਦੇ, ਉਹਨਾਂ ਨੂੰ ਡਰਾਇਆ ਜਾ ਰਿਹਾ। ਮਤਲਬ ਕਿ ਇਹੋ ਜਿਹੇ ਹਾਲਾਤ ਬਣ ਚੁੱਕੇ ਨੇ ਕਿ ਲੋਕ ਸਹਿਮ ਦੇ ਵਿੱਚ ਹੈਗੇ ਆ। ਪਰ ਉਸ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਜਿਹੜੀਆਂ ਬੰਦਸ਼ਾਂ, ਜਿਹੜੇ ਸਟੈਪ ਲਏ ਗਏ ਭਾਰਤ ਵੱਲੋਂ, ਫਿਰ ਉਸ ਦਾ ਜਵਾਬ ਪਾਕਿਸਤਾਨ ਨੇ ਵੀ ਦੇ ਦਿੱਤਾ। ਮਤਲਬ ਭਾਰਤ ਨੇ ਪਹਿਲਾਂ ਤੇ ਕੀ ਕੀਤਾ ਵੀ ਸਾਰੇ ਵੀਜ਼ੇ ਜਿਹੜੇ ਆ ਰੱਦ ਕਰ ਦਿੱਤੇ ਆ, ਅੜਤਾਲੀ ਘੰਟਿਆਂ ਦਾ ਸਮਾਂ ਦੇ ਦਿੱਤਾ, ਜਿਹੜੇ ਪਾਕਿਸਤਾਨੀ ਨਾਗਰਿਕ ਭਾਰਤ ਦੇ ਵਿੱਚ ਨੇ ਉਹ ਵਾਪਸ ਚਲੇ ਜਾਣ। ਅਟਾਰੀ ਵਾਹਗਾ ਸਰਹੱਦ ਜਿਹੜੀ ਆ ਉਹ ਬਿਲਕੁਲ ਸੀਲ ਕਰ ਦਿੱਤੀ ਗਈ ਹੈ। ਇੰਡਸ ਵਾਟਰ ਟ੍ਰੀਟੀ ਜਿਹੜੀ ਹੈਗੀ ਆ ਉਹਨੂੰ ਰੱਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਨੇ ਸਟੈਪ ਉਹ ਲਏ ਗਏ ਆ, ਇੱਥੋਂ ਤੱਕ ਕਿ ਰਾਜਦੂਤਾਂ ਨੂੰ ਵੀ ਵਾਪਸ ਜਾਣ ਲਈ ਕਹਿ ਦਿੱਤਾ ਗਿਆ। ਉਸ ਤੋਂ ਬਾਅਦ ਜੋ ਪਾਕਿਸਤਾਨ ਨੇ ਜਿਹੜਾ ਪਲਟਵਾਰ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਖ ਸ਼ਰਧਾਲੂਆਂ ਨੂੰ ਛੱਡ ਕੇ ਬਾਕੀ ਸਾਰੇ ਨਾਗਰਿਕ ਜਿਹੜੇ ਨੇ ਉਹ ਤੀਹ ਅਪ੍ਰੈਲ ਤੱਕ ਜਿਹੜੇ ਨੇ ਦੇਸ਼ ਛੱਡ ਕੇ ਚਲੇ ਜਾਣ, ਉਹਨਾਂ ਨੇ ਇਹ ਗੱਲ ਕਹੀ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹਵਾਈ ਜਿਹੜਾ ਇੱਕ ਰਸਤਾ ਜਿਹੜਾ ਹੈਗਾ ਖੁੱਲਦਾ, ਜਿੱਦਾਂ ਮਤਲਬ ਕਹਿ ਲਓ ਵੀ ਹਵਾਈ ਯਾਤਰਾ ਕਰਕੇ ਤੁਸੀਂ ਜਾ ਸਕਦੇ ਹੋ ਪਾਕਿਸਤਾਨ, ਉੱਥੋਂ ਆ ਸਕਦੇ ਹੋ, ਉਹਨੂੰ ਵੀ ਬਿਲਕੁਲ ਬੰਦ ਕਰ ਦਿੱਤਾ ਗਿਆ। ਕੋਈ ਜਹਾਜ਼ ਜਿਹੜਾ ਭਾਰਤ ਨੂੰ ਨਹੀਂ ਉੱਡੇਗਾ, ਜਾਂ ਫਿਰ ਹੁਣ ਇਹ ਵੀ ਹੋ ਸਕ ਕਿਹਾ ਜਾ ਸਕਦਾ ਵੀ ਭਾਰਤ ਵੱਲੋਂ ਵੀ ਉਧਰ ਨਹੀਂ ਉੱਡੇਗਾ, ਕਿਉਂਕਿ ਜੋ ਲੈਂਡ ਕਰਨ ਦੀ ਇਜਾਜ਼ਤ ਨਹੀਂ ਦੇਣਗੇ ਤਾਂ ਫਿਰ ਉਹ ਵੀ ਨਹੀਂ ਹੋ ਸਕਦਾ, ਹੈ ਨਾ। ਸੋ ਫਿਰ ਇਸ ਤੋਂ ਬਾਅਦ ਵਪਾਰ ਜਿਹੜਾ ਹੈਗਾ ਉਹ ਵੀ ਉਹਨਾਂ ਨੇ ਬੰਦ ਕਰ ਦਿੱਤਾ। ਇਧਰੋਂ ਵਪਾਰ ਜਿਹੜਾ, ਇਧਰੋਂ ਇੱਕ ਬਾਰਡਰ ਬੰਦ ਕਰਨ ਦੀ ਜਿਹੜੀ ਗੱਲ ਆਈ ਸੀ, ਅਟਾਰੀ ਵਾਹਗਾ ਜਿਹੜਾ ਬਾਰਡਰ ਹੈਗਾ ਉਹਨੂੰ ਬੰਦ ਕੀਤਾ ਜਾਏਗਾ ਸਾਡੇ ਵੱਲੋਂ।
ਪਾਕਿਸਤਾਨ ਨੇ ਗੁਜਰਾਤ ਨੂੰ ਮਿਲਾ ਕੇ ਰਾਜਸਥਾਨ ਜਾਂ ਜਿੱਥੋਂ ਜਿੱਥੋਂ ਵੀ ਬੰਬੇ ਵਾਲੇ ਪਾਸਿਓਂ ਜਾਂ ਜਿੱਥੋਂ ਜਿੱਥੋਂ ਵੀ ਵਪਾਰ ਹੁੰਦਾ, ਉਹ ਸਾਰੇ ਰਸਤੇ ਬੰਦ ਕਰ ਦਿੱਤੇ ਆ। ਹੁਣ ਇੱਕ ਵੱਡਾ ਬਿਆਨ ਜਿਹੜਾ ਨਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਘੁੰਮ ਰਿਹਾ ਹੈ ਪਾਕਿਸਤਾਨ ਵੱਲੋਂ। ਪਾਕਿਸਤਾਨ ਨੇ ਕਿਹਾ ਵੀ ਜੇ ਪਾਣੀਆਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਰੋਕਿਆ ਗਿਆ, ਜੋ ਕੁਦਰਤੀ ਵਹਾਅ ਹੈਗਾ, ਜੇਕਰ ਉਹਨੂੰ ਰੋਕਿਆ ਜਾਂਦਾ ਤਾਂ ਇਹਨੂੰ ਭਾਰਤ ਵੱਲੋਂ ਜੰਗ ਛੇੜੀ ਗਈ ਮੰਨਿਆ ਜਾਵੇਗਾ, ਮਤਲਬ ਕਿ ਜੰਗ ਦਾ ਸਟੈਪ ਮੰਨਿਆ ਜਾਵੇਗਾ। ਆਹ ਸਭ ਤੋਂ ਵੱਡਾ ਬਿਆਨ ਇਸ ਵੇਲੇ ਜਿਹੜਾ ਪਾਕਿਸਤਾਨ ਵੱਲੋਂ ਆ ਗਿਆ। ਕਿਹਾ ਜਾ ਰਿਹਾ ਸੀ ਕਿ ਜਿਵੇਂ ਹੁਣ ਅੱਜ ਨਰਿੰਦਰ ਮੋਦੀ ਹੋਰਾਂ ਦੀ ਇੱਕ ਸਪੀਚ ਜਿਹੜੀ ਹੈਗੀ ਆ ਉਹ ਬਹੁਤ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਉਹਨਾਂ ਦੀ ਰਹਿੰਦੀ ਖੁੰਦੀ ਧਰਤੀ ਹੈ ਉਹ ਵੀ ਨਹੀਂ ਛੱਡਾਂਗੇ। ਹਾਲਾਂਕਿ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਪਾਕਿਸਤਾਨ ਨਹੀਂ ਕਿਹਾ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਰਹਿੰਦੀ ਖੁੰਦੀ ਜਿਹੜੀ ਧਰਤੀ ਹੈ ਉਹਨਾਂ ਦੇ ਕੋਲ ਉਹ ਵੀ ਨਹੀਂ ਛੱਡਾਂਗੇ। ਉਹਨਾਂ ਦੀ ਸੋਚ ਤੋਂ ਵੀ ਪਰੇ ਜਿਹੜੇ ਸਿੱਟੇ ਉਹਨਾਂ ਨੂੰ ਭੁਗਤਣੇ ਪੈਣਗੇ ਜਿਨ੍ਹਾਂ ਨੇ ਇਹ ਹਮਲਾ ਭਾਰਤ ਦੇ ਵਿੱਚ ਕੀਤਾ। ਪਰ ਮੈਨੂੰ ਇਸ ਗੱਲ ਦੀ ਜਿਹੜੀ ਹੈਗੀ ਹੈ ਉਹ ਉਹ ਨਜ਼ਰ ਆਈ ਜਿਹੜੇ ਪੀਐਮ ਮੋਦੀ ਨੇ ਕਿ ਇੱਕ ਪਾਸੇ ਦੇਸ਼ ਦੇ ਵਿੱਚ ਐਡਾ ਵੱਡਾ ਹਮਲਾ ਹੋਇਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਮਲਾ ਹੋਇਆ, ਵਿਰੋਧੀਆਂ ਵੱਲੋਂ ਕੀਤਾ ਗਿਆ, ਪਾਕਿਸਤਾਨ ਵੱਲੋਂ ਕੀਤਾ ਗਿਆ, ਤੇ ਦੂਸਰੇ ਪਾਸੇ ਤੁਸੀਂ ਬਿਹਾਰ ਦੇ ਵਿੱਚ ਆਪਣੇ ਚੋਣਾਂ ਦੀ ਕੰਪੇਨ ਕਰ ਰਹੇ ਹੋ। ਸੋ ਇਹ ਵੀ ਇੱਕ ਸ਼ਰਮਨਾਕ ਵਰਤਾਰਾ ਹੈ ਕਿ ਕਿਸੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਦੇਸ਼ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਆਪਣੀ ਚੋਣ ਕੰਪੇਨ, ਕਿਉਂਕਿ ਵੋਟਾਂ ਨੇ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਬਿਹਾਰ ਦੇ ਵਿੱਚ, ਸੋ ਉਹਦੀ ਕੰਪੇਨ ਕਰ ਰਹੇ ਨੇ ਤੇ ਉੱਥੇ ਇਹ ਲੈਕਚਰ ਜਿਹੜਾ ਦਿੱਤਾ ਜਾ ਰਿਹਾ, ਤੇ ਇਥੋਂ ਕਿਤੇ ਨਾ ਕਿਤੇ ਲੱਗਦਾ ਵੀ ਮਤਲਬ ਕਿ ਇਹ ਲੋਕਾਂ ਦੇ ਵਿੱਚ ਇਹ ਗੱਲ ਜਿਹੜੀ ਹੈਗੀ ਆ ਉਹ ਮਤਲਬ ਕਿ ਪਹੁੰਚਾਈ ਜਾ ਰਹੀ ਹੈ ਕਿ ਅਸੀਂ ਬਦਲਾ ਲਵਾਂਗੇ, ਉਹਦੇ ਨਾਲ ਕਿ ਵੋਟ ਬੈਂਕ ਪੱਕਾ ਕੀਤਾ ਜਾ ਰਿਹਾ। ਸੋ ਇਹ ਗੱਲ ਵੀ ਕਿਤੇ ਨਾ ਕਿਤੇ ਸ਼ਰਮਨਾਕ ਹੈਗੀ ਹੈ। ਹੁਣ ਜਿਹੜੀ ਗੱਲ ਆ ਗਈ ਇਹ ਇਸ ਹਮਲੇ ਤੋਂ ਬਾਅਦ ਕੀ ਹਾਲਾਤ ਰਹਿਣ ਵਾਲੇ ਆ, ਮੰਨਿਆ ਇਹ ਜਾ ਰਿਹਾ, ਗੱਲਾਂ ਇਹ ਹੋ ਰਹੀਆਂ, ਮੈਂ ਬਹੁਤ ਵੱਡੇ ਵੱਡੇ ਟੀਵੀ ਚੈਨਲਸ ਦੇ ਜਿਹੜੇ ਸ਼ੋਅ ਦੇਖ ਰਿਹਾ, ਬੜੇ ਐਕਸਪਰਟਸ ਦੀ ਗੱਲ ਸੁਣ ਰਿਹਾ, ਉਹ ਕਹਿੰਦੇ ਹੋ ਸਕਦਾ ਜੰਗ ਲੱਗ ਜਾਵੇ, ਜਿਸ ਦਾ ਕਿ ਆਪਾਂ ਇਹ ਮੰਨ ਕੇ ਚੱਲੀਏ ਵੀ ਤਿੰਨ ਦਿਨ ਪਹਿਲਾਂ, ਜੇ ਅੱਜ ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਲੱਗਦਾ ਹੀ ਨਹੀਂ ਸੀ ਵੀ ਇਸ ਤਰ੍ਹਾਂ ਦਾ ਮਾਹੌਲ ਬਣ ਜਾਊਗਾ। ਅਚਾਨਕ ਇਹ ਹਮਲਾ ਹੁੰਦਾ, ਉਸ ਤੋਂ ਬਾਅਦ ਸਖਤੀ ਹੁੰਦੀ ਹੈ, ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਜਿਹੜਾ ਹੈਗਾ ਇੱਥੋਂ ਤੱਕ ਵੱਧ ਗਿਆ ਕਿ ਇੰਡਸ ਵਾਟਰ ਟ੍ਰੀਟੀ ਜੋ ਉੱਨੀ ਸੌ ਸੱਠ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਕੀਤੀ ਸੀ, ਸੋ ਉਹਨੂੰ ਰੱਦ ਕਰਨ ਦੀ ਜਿਹੜੀ ਗੱਲ ਹੈਗੀ ਆ ਉਹ ਚੱਲ ਪਈ ਹੈ। ਜਿਹੜੇ ਪਾਣੀਆਂ ਦੀ ਵੰਡ ਕਿਸ ਤਰੀਕੇ ਦੇ ਨਾਲ ਹੋਈ ਸੀ ਉਹ ਸਾਰਾ ਸਿਸਟਮੈਟਿਕਲੀ ਉਸ ਵੇਲੇ ਲਿਖਿਆ ਗਿਆ ਸੀਗਾ। ਸੋ ਉਹ ਪਾਣੀ ਜਿਹੜੇ ਨੇ ਰੋਕਣ ਦੀ ਗੱਲ ਆ ਗਈ ਹੈ। ਜੇ ਪਾਣੀ ਰੁਕਦਾ ਕਿਸੇ ਵੀ ਮੁਲਕ ਦਾ ਤਾਂ ਫਿਰ ਉਹ ਇਹ ਕੀ ਹੁੰਦਾ, ਰਾਈਪੇਰੀਅਨ ਜਿਹੜਾ ਲਾਅ ਹੈਗਾ ਉਹਦੀ ਉਲੰਘਣਾ ਵੀ ਹੁੰਦੀ ਹੈ। ਬੇਸ਼ੱਕ ਇਹ ਟ੍ਰੀਟੀ ਕੀਤੀ ਗਈ ਜਾਂ ਉਹਨੂੰ ਕਿਸ ਤਰੀਕੇ ਦੇ ਨਾਲ ਇਹ ਮੁਅੱਤਲ ਕਰਨ ਜਾ ਰਹੇ ਨੇ, ਸੋ ਇਹ ਬਾਅਦ ਦੀਆਂ ਗੱਲਾਂ ਨੇ, ਇਹਦੇ ਉੱਤੇ ਹਜੇ ਤੀਜੇ ਕਿਸੇ ਮੁਲਕ ਦਾ ਜਾਂ ਅਮਰੀਕਾ ਵਰਗੇ ਮੁਲਕ ਦਾ ਕੋਈ ਬਿਆਨ ਨਹੀਂ ਆਇਆ। ਜੇਕਰ ਇਹ ਟ੍ਰੀਟੀ ਰੱਦ ਹੁੰਦੀ ਹੈ, ਪਾਣੀ ਰੁਕਦੇ ਨੇ, ਜਿਵੇਂ ਪਾਕਿਸਤਾਨ ਨੇ ਕਿਹਾ ਵੀ ਇਹਨੂੰ ਜੰਗ ਮੰਨਿਆ ਜਾਵੇਗਾ, ਤਾਂ ਫਿਰ ਕੀ ਸਟੈਪ ਹੋਏਗਾ?
ਹੁਣ ਇਹ ਤਾਂ ਕਹਿ ਦਿੱਤਾ ਗਿਆ, ਜੇ ਹੁਣ ਭਾਰਤ ਵੱਲੋਂ ਟ੍ਰੀਟੀ ਰੱਦ ਕੀਤੀ ਗਈ ਹੈ ਤੇ ਇਹਦਾ ਅਗਲਾ ਜਿਹੜਾ ਸਟੈਪ ਇਹੀ ਹੋਣਾ ਕਿ ਪਾਣੀ ਰੋਕ ਦਿੱਤੇ ਜਾਣ। ਜੇ ਪਾਣੀ ਰੁਕ ਗਏ, ਉਹ ਰੁਕਣਗੇ ਵੀ ਜੇ ਰੱਦ ਹੋਈ ਹੈ, ਤੁਸੀਂ ਮੇਰੀ ਗੱਲ ਨੂੰ ਸਮਝਿਓ ਵੀ ਜੇ ਕਹਿ ਦਿੱਤਾ ਗਿਆ ਵੀ ਰੱਦ ਹੋ ਗਈ ਤਾਂ ਇਹਦਾ ਮਤਲਬ ਪਾਣੀ ਰੋਕਣਗੇ। ਜੇ ਪਾਣੀ ਰੋਕਣਗੇ ਤਾਂ ਪਾਕਿਸਤਾਨ ਨੇ ਕਹਿ ਦਿੱਤਾ ਵੀ ਉਹ ਜੰਗ ਹੋਏਗੀ, ਸੋ ਫਿਰ ਜੰਗ ਲੱਗਣ ਦੇ ਅਸਾਰ ਜਿਹੜੇ ਉਹ ਵੱਧ ਜਾਂਦੇ ਆ। ਪਰ ਜਿਵੇਂ ਦੇ ਹਾਲਾਤ ਇਸ ਵੇਲੇ ਆ, ਮੈਂ ਇੱਕ ਗੱਲ ਇਹਦੇ ਵਿੱਚ ਇਹ ਵੀ ਦੇਖਦਾ ਵੀ ਜਿਹੜੀ ਮਤਲਬ ਕਿ ਆਪਾਂ ਕਹੀਏ ਵੀ ਪੋਜ਼ਿਟਿਵਿਟੀ ਵਾਲੇ ਪਾਸੇ ਨੂੰ ਲੈ ਕੇ ਜੇ ਜਾਣਾ ਚਾਹੀਏ ਤਾਂ ਉਹ ਇਹ ਹੈਗੇ ਆ ਵੀ ਜੇਕਰ ਜੰਗ ਲਾਉਣੀ ਹੁੰਦੀ, ਜੇ ਭਾਰਤ ਨੇ ਕੋਈ ਐਸਾ ਕਾਰਨਾਮਾ ਕਰਨਾ ਹੁੰਦਾ ਜਾਂ ਪਾਕਿਸਤਾਨ ਵੱਲੋਂ ਕੁਝ ਵੀ ਹੋਣਾ ਹੁੰਦਾ, ਤਾਂ ਮੈਨੂੰ ਲੱਗਦਾ ਹੈ ਵੀ ਆਹ ਪਹਿਲਾਂ ਜਿਹੜੇ ਸਟੈਪ ਲਏ ਜਾ ਰਹੇ ਨੇ, ਟ੍ਰੀਟੀਆਂ ਰੱਦ ਕੀਤੀਆਂ ਜਾ ਰਹੀਆਂ ਜਾਂ ਵੀਜ਼ੇ ਬੰਦ ਕੀਤੇ ਜਾ ਰਹੇ ਨੇ, ਰੱਦ ਕੀਤੇ, ਆਹ ਸ਼ਾਇਦ ਨਾ ਹੁੰਦਾ, ਡਾਇਰੈਕਟਲੀ ਜਵਾਬ ਦਿੱਤਾ ਜਾਂਦਾ। ਉਹ ਕੋਈ ਕਿਸੇ ਵੀ ਤਰੀਕੇ ਦੇ ਨਾਲ ਕੋਈ ਹਮਲਾ ਕਰਕੇ ਕੋਈ ਮਿਲਟਰੀ ਐਕਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ ਸੀ। ਸੋ ਸ਼ਾਇਦ ਹੋ ਸਕਦਾ ਵੀ ਜਿਹੜੀਆਂ ਇਹ ਟਰਮਸ ਐਂਡ ਕੰਡੀਸ਼ਨਸ ਜਾਂ ਕਹੀਏ ਕਿ ਜਿਹੜੀਆਂ ਜਿਹੜੀਆਂ ਇਸ ਵੇਲੇ ਬੰਦਸ਼ਾਂ ਲਾਈਆਂ ਗਈਆਂ ਨੇ, ਇਸ ਤੋਂ ਬਾਅਦ ਹੋ ਸਕਦਾ ਵੀ ਭਾਈ ਇੱਥੇ ਤੱਕ ਕੰਮ ਸੀਮਿਤ ਰਹਿ ਜੇ। ਇਹ ਮੈਂ ਕਿਉਂ ਕਹਿ ਰਿਹਾ ਕਿ ਇੱਕ ਆਸ ਵੀ ਆਪਾਂ ਨੂੰ ਰੱਖਣੀ ਚਾਹੀਦੀ ਹੈ। ਜੰਗ ਦੀ ਗੱਲ ਕਰਨੀ, ਜੰਗ ਜਿਹੜੀ ਹੈ, ਜਿਵੇਂ ਗੋਦੀ ਮੀਡੀਆ ਇਸ ਵੇਲੇ ਚੀਕ ਚੀਕ ਕੇ ਕਹਿ ਰਿਹਾ ਵੀ ਜੰਗ ਤਿਆਰ ਹੈ, ਲੱਗ ਗਈ ਹੈ, ਭਾਰਤੀ ਫੌਜੀਆਂ ਨੇ ਬੰਬ ਸੁੱਟ ਦਿੱਤੇ ਹੈ, ਹੈਲੀਕਾਪਟਰ ਉੱਡ ਚੁੱਕੇ ਨੇ, ਲੜਾਕੂ ਵਿਮਾਨ ਉੱਡ ਚੁੱਕੇ ਆ। ਸੋ ਇਹ ਗੱਲਾਂ ਕਹੀਆਂ ਤਾਂ ਜਾ ਰਹੀਆਂ, ਇਹ ਕਹਿਣੀਆਂ ਵੀ ਸੌਖੀਆਂ ਨੇ, ਪਰ ਕੀ ਹੁੰਦਾ ਜਦੋਂ ਜੰਗ ਲੱਗ ਜਾਂਦੀ ਹੈ ਤਾਂ ਫਿਰ ਆਮ ਲੋਕ ਪ੍ਰਭਾਵਿਤ ਹੁੰਦੇ ਆ। ਇਹ ਵੱਡੇ ਲੋਕ, ਇਹ ਵੱਡੇ ਟੀਵੀ ਚੈਨਲਾਂ ਦੇ ਐਂਕਰ, ਇਹ ਉੱਡ ਜਾਂਦੇ ਨੇ ਖੰਭ ਲਾ ਕੇ, ਇਹਨਾਂ ਦੇ ਕੋਲ ਆਲਰੇਡੀ ਵੀਜ਼ੇ ਪਏ ਹੁੰਦੇ, ਸੁਰੱਖਿਅਤ ਥਾਵਾਂ ਤੇ ਪਹੁੰਚ ਜਾਂਦੇ ਆ। ਲੀਡਰਸ਼ਿਪ ਬੜੇ ਤਰੀਕੇ ਦੇ ਨਾਲ ਸੁਰੱਖਿਅਤ ਥਾਵਾਂ ਦੇ ਉੱਤੇ ਹੁੰਦੀ ਹੈ, ਪਰ ਮਰਦਾ ਕੌਣ ਹੈ? ਆਮ ਲੋਕ ਮਰਦੇ ਨੇ। ਉਹ ਬੇਸ਼ੱਕ ਭਾਰਤੀ ਮਰਨ, ਪੰਜਾਬੀ ਮਰਨ ਜਾਂ ਫਿਰ ਪਾਕਿਸਤਾਨ ਵਾਲੇ ਪਾਸੇ। ਤੇ ਪੰਜਾਬ ਦੇ ਲਈ ਵੀ ਹਾਈ ਅਲਰਟ ਹੈਗਾ, ਇਹ ਵੀ ਤੁਹਾਨੂੰ ਮੰਨ ਕੇ ਚੱਲਣਾ ਚਾਹੀਦਾ। ਜੇ ਜੰਗ ਲੱਗਦੀ ਹੈ ਤੇ ਕਿਤੇ ਨਾ ਕਿਤੇ ਪੰਜਾਬ ਪਿਸਦਾ, ਕਿਉਂਕਿ ਪੰਜਾਬ ਨੂੰ ਹੀ ਇੱਕ ਜੰਗ ਦਾ ਮੈਦਾਨ ਬਣਾਇਆ ਜਾਵੇਗਾ। ਜਿਵੇਂ ਕਿ ਤੁਸੀਂ ਦੇਖੋ, ਭਾਰਤ ਵੱਲੋਂ ਐਲਾਨ ਕੀਤਾ ਗਿਆ ਕਿ ਅਟਾਰੀ ਵਾਹਗਾ ਸਰਹੱਦ ਬੰਦ ਕੀਤੀ ਜਾਂਦੀ ਹੈ। ਗੁਜਰਾਤ ਵਾਲੇ ਪਾਸਿਓਂ ਬੰਦ ਕਰਨਾ ਨਹੀਂ ਕਰਨਾ, ਉਹਦੇ ਬਾਰੇ ਕੋਈ ਗੱਲਬਾਤ ਨਹੀਂ। ਇਹਨਾਂ ਵੱਲੋਂ ਇਹ ਕਿਹਾ ਗਿਆ ਸੀ ਵੀ ਉਹ ਉਧਰ ਨਹੀਂ ਬੰਦ ਹੋਣਾ, ਉਧਰ ਬਿਜ਼ਨਸ ਵੀ ਚੱਲਦਾ ਰਹੂਗਾ। ਪਰ ਉਹ ਤਾਂ ਗੱਲ ਵੱਖਰੀ ਹੋਈ ਵੀ ਪਾਕਿਸਤਾਨ ਨੇ ਕਹਿ ਤਾ ਹਰ ਰਸਤੇ ਤੋਂ ਵਪਾਰ ਬੰਦ ਹੈ, ਪਰ ਭਾਰਤ ਸਰਕਾਰ ਨੇ ਪੰਜਾਬ ਵਾਲੇ ਪਾਸੇ ਦੀ ਹੋਈ ਗੱਲ ਕੀਤੀ ਹੈ। ਸੋ ਕਿਤੇ ਨਾ ਕਿਤੇ ਲੱਗਦਾ, ਜੋ ਪਿਛਲੀਆਂ ਜੰਗਾਂ ਦੀ ਵੀ ਆਪਾਂ ਗੱਲ ਕਰਦੇ ਹਾਂ, ਕਿ ਪੰਜਾਬ ਜਿਹੜਾ ਹੈਗਾ ਫਿਰ ਇੱਕ ਕੇਂਦਰ ਬਿੰਦੂ ਬਣ ਜਾਂਦਾ ਤੇ ਉੱਥੇ ਫਿਰ ਜੋ ਹਾਲਾਤ ਪੈਦਾ ਹੋਣਗੇ, ਜਿਸ ਤਰ੍ਹਾਂ ਦੇ ਹੋਣਗੇ, ਫਿਰ ਉਹ ਪੰਜਾਬੀ ਭੁਗਤਣਗੇ। ਬਾਕੀ ਸਟੇਟਾਂ ਜਿਹੜੀਆਂ ਨੇ ਸ਼ਾਇਦ ਉਹ ਫਿਰ ਸੁਰੱਖਿਆ ਦੇ ਵਿੱਚ ਰਹਿਣ ਜਾਂ ਫਿਰ ਸੇਫ ਰਹਿ ਜਾਣ, ਉਹ ਬਾਅਦ ਦੀਆਂ ਗੱਲਾਂ। ਚਲੋ ਆਪਾਂ ਇਹ ਵੀ ਪ੍ਰੈਡਿਕਸ਼ਨ ਨਹੀਂ ਕਰਦੇ ਹੈਗੇ, ਪਰ ਫਿਲਹਾਲ ਦੀ ਘੜੀ ਦੋ ਗੱਲਾਂ ਹੀ ਨੇ, ਜੰਗ ਲੱਗੇਗੀ ਜਾਂ ਫਿਰ ਜੰਗ ਨਹੀਂ ਲੱਗੇਗੀ। ਸੋ ਇਹਦੇ ਆਲੇ ਦੁਆਲੇ ਹੁਣ ਗੱਲਾਂ ਜਿਹੜੀਆਂ ਘੁੰਮ ਰਹੀਆਂ, ਪਰ ਮੈਨੂੰ ਲੱਗਦਾ ਵੀ ਕੁਝ ਘੰਟਿਆਂ ਦੇ ਵਿੱਚ ਜੇ ਜੰਗ ਲੱਗਣੀ ਹੋਈ ਤਾਂ ਕੁਝ ਘੰਟਿਆਂ ਦੇ ਵਿੱਚ ਸਾਫ਼ ਹੋ ਜਾਏਗਾ, ਤੇ ਜੇ ਇਹਦੇ ਵਿੱਚ ਦੋ ਤੋਂ ਚਾਰ ਦਿਨ ਪੈ ਜਾਂਦੇ ਆ, ਜੇ ਹਫ਼ਤਾ ਪੈ ਜਾਂਦਾ, ਤਾਂ ਫਿਰ ਇਹ ਮੰਨ ਕੇ ਚੱਲੀਏ ਆਪਾਂ ਵੀ ਜੰਗ ਨਹੀਂ ਲੱਗੇਗੀ। ਸਿਰਫ ਤੇ ਸਿਰਫ ਜਿਹੜੀਆਂ ਸਖਤਾਈ ਦੋਨਾਂ ਮੁਲਕਾਂ ਦੇ ਵਿੱਚ ਪਹਿਲਾਂ ਵੀ ਹੋਈ, ਸਮਝੌਤਾ ਐਕਸਪ੍ਰੈਸ ਚੱਲੀ, ਫਿਰ ਇੱਕ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਸਮਝੌਤਾ ਐਕਸਪ੍ਰੈਸ ਰੋਕ ਦਿੱਤੀ ਜਾਂਦੀ ਹੈ। ਸਮਝੌਤਾ ਐਕਸਪ੍ਰੈਸ ਦੇ ਅੱਜ ਵੀ ਸੱਤ ਅੱਠ ਡੱਬੇ ਜਿਹੜੇ ਹੈਗੇ ਆ ਉਹ ਪਾਕਿਸਤਾਨ ਦੇ ਵਿੱਚ ਪਏ ਨੇ, ਉਹ ਵਾਪਸ ਵੀ ਨਹੀਂ ਲਿਆਂਦੇ ਗਏ। ਸੋ ਇਸ ਤਰ੍ਹਾਂ ਫਿਰ ਵਪਾਰ ਬੰਦ ਹੋ ਜਾਂਦੇ ਹੁੰਦੇ ਆ। ਜੋ ਪਹਿਲਾਂ ਹੁੰਦਾ ਰਿਹਾ, ਜੇ ਉਸ ਤਰ੍ਹਾਂ ਹੋਇਆ ਫਿਰ ਉੱਥੇ ਤੱਕ ਸੀਮਿਤ ਰਹੇਗਾ, ਅਦਰਵਾਈਜ਼ ਜੰਗ ਜਿਹੜੀ ਹੈ ਉਹ ਲੱਗ ਵੀ ਸਕਦੀ ਹੈ। ਜੀ
ਦਲਜੀਤ ਸਿੰਘ ਜੀ, ਇਸ ਨਾਲ ਹੀ ਜੇ ਗੱਲ ਕਰੀਏ ਨਾ ਆਪਾਂ, ਤਾਂ ਜਿੱਥੇ ਇਹ ਸਾਰੀ ਘਟਨਾ ਹੋਈ ਹੈ ਤੇ ਉੱਥੇ ਵੀ ਕਹ ਲਓ ਕਿ ਸਰਕਾਰ ਦੀ ਇੱਕ ਜਵਾਬਦੇਹੀ ਨਹੀਂ ਬਣਦੀ ਕਿ ਉਸ ਸਾਰੇ ਏਰੀਏ ਦੇ ਵਿੱਚ, ਮੈਂ ਵੀ ਕੁਝ ਸਮਾਂ ਪਹਿਲਾਂ ਕਸ਼ਮੀਰ ਜਾ ਕੇ ਆਇਆ, ਉਸ ਏਰੀਏ ਦੇ ਵਿੱਚ ਕਿਤੇ ਵੀ ਆਸੇ-ਪਾਸੇ ਮਿਲਟਰੀ ਦੇਖਣ ਨੂੰ ਨਹੀਂ ਮਿਲਦੀ, ਹੋਰ ਪੂਰੇ ਕਸ਼ਮੀਰ 'ਚ ਕਾਫੀ ਥਾਵਾਂ ਤੇ ਮਿਲਟਰੀ ਦੇਖਣ ਨੂੰ ਮਿਲਦੀ ਹੈ। ਤੇ ਇਹ ਇੱਕ ਨਿਸ਼ਾ ਜਿਸ ਕਰਕੇ ਉਹ ਨਿਸ਼ਾਨੇ ਬਣਾਏ ਗਏ ਨੇ। ਜੋ ਉੱਥੇ ਫੋਰਸ ਹੁੰਦੀ, ਮਿਲਟਰੀ ਹੁੰਦੀ, ਸ਼ਾਇਦ ਅਜਿਹਾ ਕੁਛ ਨਾ ਹੋਣਾ ਸੀ। ਕਿਤੇ ਨਾ ਕਿਤੇ ਸਿਕਿਉਰਿਟੀ ਜਿਹੜੀ ਉੱਥੇ ਜਿਹੜੇ ਟੂਰਿਸਟ ਜਾਂਦੇ ਨੇ ਉਹਨਾਂ ਨੂੰ ਦੇਣ ਵਿੱਚ ਵੀ ਕਿਤੇ ਨਾ ਕਿਤੇ ਕਮੀ ਰਹਿ ਗਈ, ਤੁਹਾਨੂੰ ਲੱਗਦਾ ਨਹੀਂ?
ਦੇਖੋ, ਇਹ ਬਿਲਕੁਲ ਗੱਲ ਤੁਹਾਡੀ ਸਹੀ ਹੈ। ਹੁਣ ਜੇ ਮੰਨ ਲਈਏ ਆਪਾਂ ਵੀ ਕੋਈ ਵਾਕਈ ਟੈਰਰਿਸਟ ਅਟੈਕ ਹੈ ਇਹ, ਤਾਂ ਉਹ ਟੈਰਰਿਸਟ ਨੇ ਵੀ ਉਹੀ ਜਗ੍ਹਾ ਚੁਣੀ ਹੋਣੀ ਹੈ ਜਿੱਥੇ ਉਹਨਾਂ ਨੂੰ ਪਤਾ ਵੀ ਮਿਲਟਰੀ ਨਹੀਂ ਹੁੰਦੀ। ਜ਼ਾਹਰ ਜਿਹੀ ਗੱਲ ਹੈ ਨਾ, ਤੁਸੀਂ ਵੀ ਮੰਨ ਲਓ ਵੀ ਕੋਈ ਵੀ ਗੱਲਬਾਤ ਹੈਗੀ ਹੈ, ਕੋਈ ਵੀ ਕਿਤੇ ਕੁਛ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ, ਉਹ ਆਲੇ ਦੁਆਲੇ ਦਾ ਮਾਹੌਲ ਦੇਖਦਾ, ਪਹਿਲਾਂ ਰੇਕੀ ਕੀਤੀ ਜਾਂਦੀ ਹੈ ਭਈ ਇੱਥੇ ਨਫਰੀ ਕਿੰਨੀ ਹੈਗੀ ਮਿਲਟਰੀ ਦੀ, ਕਿਸ ਵੇਲੇ ਗੇੜਾ ਗੇੜਾ ਮਾਰਦੀਆਂ ਨੇ ਜੀਪਾਂ ਜਾਂ ਫਿਰ ਹੋਰ ਪੁਲਿਸ ਦੀਆਂ ਗੱਡੀਆਂ, ਪੁਲਿਸ ਕਿੰਨੀ ਕੁ ਹੈਗੀ ਹੈ ਇੱਥੇ, ਆਲੇ ਦੁਆਲੇ ਇਲਾਕੇ ਦੇ ਵਿੱਚ ਥਾਣਾ ਕਿੰਨੀ ਦੂਰ ਹੈਗਾ, ਮਿਲਟਰੀ ਬੇਸ ਕਿੰਨੀ ਦੂਰ ਹੈਗਾ, ਇਹ ਰੇਕੀ ਹੁੰਦੀ ਹੈ। ਤੇ ਇਹ ਜਿਹੜੀ ਘਟਨਾ ਵਾਪਰੀ ਹੈ ਨਾ, ਇਹ ਅੱਜ ਇੱਕਦਮ ਨਹੀਂ ਅਚਾਨਕ ਵਾਪਰ ਗਈ ਹੋਣੀ, ਤਕਰੀਬਨ ਪੰਦਰਾਂ ਵੀਹ ਦਿਨ, ਮਹੀਨਾ ਪਹਿਲਾਂ ਇਹਦੀ ਸਾਰੀ ਜਿਹੜੀ ਆ ਉਹ ਰੇਕੀ ਕੀਤੀ ਗਈ ਹੋ ਸਕਦੀ ਹੈ ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਨੇ ਅਟੈਕ ਕੀਤਾ, ਤੇ ਉਸ ਤੋਂ ਬਾਅਦ ਹੀ ਇਹ ਅਟੈਕ ਹੋਇਆ। ਮਤਲਬ ਕਿ ਉਹ ਜਗ੍ਹਾ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਵੀ ਉੱਥੇ ਕਿਤੇ ਜਾ ਕੇ ਆਏ ਹੋ, ਉੱਥੇ ਕੋਈ ਵੀ ਆਲੇ ਦੁਆਲੇ ਸੁਰੱਖਿਆ ਦਾ ਇੰਤਜ਼ਾਮ ਨਹੀਂ ਹੈਗੇ, ਤੇ ਇਹ ਬੜੀ ਵੱਡੀ ਨਲਾਇਕੀ ਹੈਗੀ ਆ। ਵੈਸੇ ਆਪਾਂ ਕਹੀਏ ਵੀ ਦੇਸ਼ ਦੀ ਬਹੁਤ ਵੱਡੀ ਤੁਸੀਂ ਫੌਜ ਜਿਹੜੀ ਹੈਗੀ ਆ, ਬੜਾ ਹਿੱਸਾ ਵੱਡਾ ਫੌਜ ਦਾ ਤੁਸੀਂ ਕਸ਼ਮੀਰ ਭੇਜਿਆ ਹੋਇਆ, ਉੱਥੇ ਕਸ਼ਮੀਰੀ ਲੋਕ ਜਿਹੜੇ ਨੇ ਉਹ ਦੇਖਦੇ ਨੇ ਚੱਪੇ ਚੱਪੇ ਦੇ ਉੱਤੇ ਫੌਜ ਲੱਗੀ ਹੋਈ ਹੈ। ਲੋਕ ਆਪਣੇ ਜਿਹੜੇ ਘੁੰਮਣ ਜਾਣ ਵਾਲੇ ਹੈਗੇ ਆ ਉਹ ਡਰਦੇ ਨੇ ਕਿ ਇੰਨੀ ਮਿਲਟਰੀ ਛੱਡ ਪਰਾਂ ਕੀ ਜਾਣਾ ਹੈ ਨਾ। ਸੋ ਮਤਲਬ ਕਿ ਇੰਨੀ ਮਿਲਟਰੀ ਉਧਰ ਤੁਸੀਂ ਲਾਈ ਹੋਈ ਹੈ, ਪਰ ਇੱਕ ਜਗ੍ਹਾ, ਖਾਸ ਜਗ੍ਹਾ ਜਿਹਨੂੰ ਮਿਨੀ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ, ਤੇ ਉਹ ਤੁਸੀਂ ਖਾਲੀ ਛੱਡਿਆ ਹੋਇਆ। ਸੋ ਇਹ ਬੜੀਆਂ ਗੱਲਾਂ ਨੇ, ਇਹਦੇ ਵਿੱਚ ਬਹੁਤ ਕੁਝ ਨਿਕਲ ਕੇ ਸਾਹਮਣੇ ਆ ਸਕਦਾ ਹੈ। ਜੇ ਆ ਗਿਆ ਤਾਂ ਆ ਗਿਆ, ਅਦਰਵਾਈਜ਼ ਫਿਰ ਕੀ ਹੁੰਦਾ ਵੀ ਇਸ ਤਰੀਕੇ ਦੇ ਨਾਲ ਕਵਰ ਅਪ ਹੋ ਜਾਂਦਾ ਹੁੰਦਾ, ਜਿਵੇਂ ਅੱਜ ਗੋਦੀ ਮੀਡੀਆ ਲੱਗਾ ਹੋਇਆ, ਉੱਚੀ ਉੱਚੀ ਚੀਕਾਂ ਮਾਰਨ, ਆਹ ਕਰਨ, ਉਹ ਕਰਨ। ਸੋ ਇਹਦੇ ਵਿੱਚ ਹੀ ਲੋਕਾਂ ਦੀਆਂ ਭਾਵਨਾਵਾਂ ਫਿਰ ਦੱਬ ਕੇ ਰਹਿ ਜਾਂਦੀਆਂ, ਨਤੀਜੇ ਸਿੱਟੇ ਕੋਈ ਨਹੀਂ ਨਿਕਲਦੇ ਹੁੰਦੇ। ਜੀ
ਹਾਂ ਜੀ, ਦੋਸਤੋ, ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ। ਉਮੀਦ ਕਰਦੇ ਹਾਂ ਕਿ ਸਾਰਾ ਕੁਝ ਚੰਗਾ ਹੀ ਰਹੇ ਪੰਜਾਬ ਵਾਸਤੇ ਵੀ, ਦੇਸ਼ ਵਾਸਤੇ ਵੀ, ਅਜਿਹੇ ਕਿਸੇ ਵੀ ਬੰਦੇ ਦਾ ਹੋਰ ਨੁਕਸਾਨ ਨਾ ਹੋਵੇ। ਤੇ ਜਿੱਦਾਂ ਹੀ ਇਸ ਮਸਲੇ ਵਿੱਚ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ, ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕ ਜਿਹੜੇ ਸਾਨੂੰ ਸੁਣਦੇ ਨੇ, ਪਿਆਰ ਕਰਦੇ ਨੇ, ਸਭ ਦਾ ਬਹੁਤ ਧੰਨਵਾਦ ਜੀ।